ਨਰੋਟ ਜੈਮਲ ਸਿੰਘ ਸਥਿਤ ਬਾਬਾ ਲਾਲ}{|\text{ਦਿਆਲ ਮੰਦਰ ਵਿੱਚ ਮੂਰਤੀ ਸਥਾਪਨਾ ਦਿਵਸ 28 ਅਪ੍ਰੈਲ ਦਿਨ ਐਤਵਾਰ ਨੂੰ}} ਪਠਾਨਕੋਟ ਜ਼ਿਲ੍ਹੇ ਦੇ ਸਰਹੱਦੀ ਕਸਬੇ ਨਰੋਟ ਜੈਮਲ ਸਿੰਘ ਸਥਿਤ ਬਾਬਾ ਲਾਲ}{|\text{ਦਿਆਲ ਮੰਦਰ ਵਿੱਚ ਮੂਰਤੀ ਸਥਾਪਨਾ ਦਿਵਸ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਪ੍ਰਦਾਨ ਅਰਾਜ ਕੁਮਾਰ ਦੀ ਅਗਵਾਈ ਹੇਠ}} ਬਹੁਤ ਹੀ ਸਰਦਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਇਸ ਸਬੰਧ ਵਿੱਚ ਤਿਆਰੀਆਂ ਸੰਬੰਧੀ ਇੱਕ ਬੈਠਕ ਦਾ ਆਯੋਜਨ ਹੋਇਆ ਜਿਸ ਵਿੱਚ ਸੁਚੱਜੇ ਪ੍ਰਬੰਧ ਕਰਨ ਦੀ ਰੂਪਰੇਖਾ ਉਲੀਕੀ ਗਈ ਪ੍ਰਦਾਨ ਰਾਜਕਬਾਰ ਨੇ ਦੱਸਿਆ ਕਿ ਧਿਆਨਪੁਰ ਡੇਰੇ ਤੋਂ ਸਾਧੂ ਸੰਤ ਪੂਜਣਗੇ ਤੇ ਸੰਗਤਾਂ ਵਿੱਚ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ ਉਨਾ ਖੇਤਰਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਭਾਰੀ ਤਰਦਾਦ ਵਿੱਚ ਪੁੱਜ ਕੇ ਖੁਸ਼ੀਆਂ ਪ੍ਰਾਪਤ ਕਰਨ ਇਸ ਮੌਕੇ ਪ੍ਰਦਾਨ ਅਰਾਜ ਕੁਮਾਰ ਤੋਂ ਇਲਾਵਾ ਸੂਬੇਦਾਰ ਪਰਮਾ ਚੰਦ, ਅਸ਼ੋਕ ਕੁਮਾਰ, ਦਲੀਪ ਚੰਦ, ਆਸ਼ਵਨੀ ਕੁਮਾਰ, ਮਕੇਸ਼ ਗੁਪਤਾ, ਮਦਨ ਲਾਲ, ਅਰਕੇਸ਼ ਕੁਮਾਰ, ਕੇਵਲ ਕ੍ਰਿਸ਼ਨ, ਅਰਾਜ ਕੁਮਾਰੀ, ਸਵਰਨਾ ਦੇਵੀ, ਸੁਸ਼ਮਾ ਦੇਵੀ बोली देवी करणा देवी आदि मौजूद संत पंडारा संगत ਨੂੰ ਆទੁੱਟ ਵਰਤਾਇਆ ਜਾਵੇਗਾ ਫੋਕਸ ਪੰਜਾਬੀ ਦੇ رپورਟਰ ਸੁਸ਼ਾਂਤ ਡੋਗਰਾ ਮੇਲੇ ਦੀ ਵਿਸ਼ੇਸ਼ ਕਵਰੇਜ ਕਰਨਗੇ مولانا ਦੀ ਕ ਨੂੰ ਤਾਮਨਸ ਤਾਮਨਸ ਤਾਮਨ ਜਹਾਂ ਖਾਸ ਤੰਗ ਬਵਨ ਰੋਡ ਜਾਮ ਸੈਗਮੈਂਟ ਮਨਾਏ ਮਨਾ ਰਹੇ ਹਨ ਅਤੇ ਇਸ ਕੇ ਲਈ ਸਾਰੇ ਜਨਤਾ ਕੋ ਹਮਨੇ ਸੂਚਿਤ ਕੀ ਹੈ اور وہ آ کر یہاں آ کر مہاراج سے آشیرواد جو پہلے تئی اپریل کو منایا جاتا تھا ابھی تری کے بغیر مہاراج نے آگے بھی ہے کہ گھائی تری کو منایا جائے گا اور مہاراج گھائیتری کو جہاں پر پداریں گے اور پوری جنتا پورا لاکن واسوں کو آشیرواد پردان کریں گے اور آشیرواد پردان کر کے ان کا پراپت کریں اور جنتا کے آنے جانے کے آشرواد پراپت کرنے کے لیے ساری ہر پرکار کی ہو ہے اور جہاں لائن میں بہت جی کا آشرواد کریں گے اور ویوستھا کی جا رہی ہے اس کے لیے لائننگ بغیرہ ہو رہی ہے اور جنتا جہاں آ کر آشیواد کے اپنی خوشیوں سے جن جنہوں نے نام دان پراپت کرنا ہے وہ بھی نام لے سکتے ہیں اور مہاراج کا آشیوادر کنڈ واسی کا سہیوگ پورا مل رہا ہے اور سب ملتا رہا ہے اور اسی کے سنجوگ سے ہی ہم نے یہ یہاں کا مندر اس بدھ کے مندر بنایا ہے ان کا سنجوگ ابھی ساتھ کبھی اچھا مل رہا ہے اور ان کے ویوستہ بھی سب کچھ ہو رہا ہے اور تو مہارا کی کرپا ہو رہی ہے تو مہارا جی کا آشرواد پراپت کر کے لنگر کا پرساد گرہن کر کے جہاں سے پردھان کریں گے ਸਰੋਤ ਜਾਂ ਚਲ ਰਿਹਾ ਹੈ ਸਰ ਮਹਾਰਾਜ ਵੱਡੇ ਮਹਾਰਾਜ ਆਂ ਪ੍ਰਵਾਲੇ 28 ਜਨਵਰੀ ਸਰੋਤ ਜਾਂ ਬਸਦਰਨ ਦੇ ਨਾਲ ਤੁਮਦਾਮ ਨਾਲ ਮਨਾਇਆ ਜਾਏ ਬਹੁਤ ਸਾਨੇ ਦਰਬਾਰ ਇਸ ਸੋਤ ਪੁਣਾ ਰਾਬਾ ਕਾ ਦੀਵਜ ਕੇ ਹੁੰਦਾ ਤੇ ਸਤਸੰਗ ਦੀ ਤਿਆਰੀ ਤੁਹਾਡੇ ਵੱਲੋਂ ਪੂਰੀ ਤਰ੍ਹਾਂ ਵਧੀਆ ਤਿਆਰੀ ਹੈ ਸਾਡੀ ਬਹੁਤ ਖੁਸ਼ੀ ਨਾਲ ਤੁਮਦਾਮ ਨਾਲ ਮਨਾਇਆ ਜਾਏਗਾ ਠੀਕ ਹੈ